ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਅੱਜ ਆਏ ਆ ਬਾਈ ਜਗਦੀਪ ਲੰਬਰਦਾਰ ਕੋਲੇ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਤੇ ਕੀ ਨਗ ਵਿਕਾਊਗਾ ਬਾਈ ਜਗਦੀਪ ਆਪਣੇ ਕੋਲ?
ਇੱਕ ਤਾਂ ਬਈ ਆ ਝੋਟੀ ਹੈ, ਇੱਕ ਆ ਵੱਛੀ ਹੈਗੀ ਆਪਣੇ ਕੋਲ।
ਠੀਕ ਹੈ, ਦੋ ਨਗ ਵਿਕਾਊਗਾ।
ਹਾਂ, ਦੋ ਨਗ ਵਿਕਾਊ।
ਤੇ ਕੀ ਡਿਟੇਲ ਆ ਬਾਈ ਆਪਣੀ ਝੋਟੀ ਦੀ ਇਹਦੀ?
ਇਹਦੀ ਸਤਾਰਾਂ ਅਠਾਰਾਂ ਮਹੀਨੇ ਉਮਰ ਆ ਬਈ ਝੋਟੀ ਦੀ।
ਠੀਕ ਠੀਕ ਹੀ ਦੰਦੋਂ ਕੀ ਹੋਇਆ ਜਾਨੀ ਕਿ ਜੀ?
ਹਾਂ, ਦੰਦੋਂ ਖੀਰੀ ਆ ਬਈ।
ਠੀਕ ਹੈ। ਤੇ ਮਾਂ ਦਾ ਰਿਕਾਰਡ ਪਤਾ ਹੈ?
ਹਾਂ, ਮਾਂ ਦਾ ਰਿਕਾਰਡ ਤਾਂ ਸੀਗਾ ਬਈ ਚੌਦਾਂ ਪੰਦਰਾਂ ਕਿਲੋ ਸੀਗਾ ਮਾਂ।
ਘਰ ਦੀ ਝੋਟੀ ਆ ਆਪਣੀ?
ਹਾਂ, ਘਰ ਦੀ ਝੋਟੀ ਆ ਬਈ।
ਠੀਕ ਹੈ, ਠੀਕ ਹੈ।
ਹੂੰ।
ਤੁਸੀਂ ਦੇਖ ਸਕਦੇ ਆ ਬਈ ਝੋਟੀ ਦਾ ਬਾਡੀ ਸਟਰਕਚਰ ਦੇਖ ਸਕਦੇ ਆ। ਖੀਰੀ ਆ ਬਈ ਹਜੇ ਤੇ ਥਣ ਥੁਣ ਚਾਰੇ ਥਣ ਲੱਗੇ ਆ, ਕੋਈ ਭੋਰਾ ਫੋੜ ਛਾਣ ਤੁਸੀਂ ਦੇਖ ਸਕਦੇ ਹੋ। ਝੋਲੀ ਦਿਖਾ ਦਿੰਦੇ ਫਿਰ ਨੇੜ ਤੋਂ। ਲਓ ਬਈ, ਤੇ ਸਿੰਗ ਸੁੰਗ ਬਈ ਨਾਲ ਹੀ ਮੁੜਦਾ ਜਾਂਦਾ, ਤੁਸੀਂ ਦੇਖ ਸਕਦੇ ਆ। ਮੂੰਹ ਮੱਥੇ ਦੀ ਵੀ ਸੋਹਣੀ ਆ, ਤੁਸੀਂ ਲਓ ਬਈ ਸਿੰਗ ਸੁੰਗ ਤੁਸੀਂ ਦੇਖ ਸਕਦੇ ਆ, ਨਾਲ ਹੀ ਮੁੜਿਆ ਵਾ। ਤੇ ਜਗਦੀਪ ਕੀ ਮੁੱਲ ਕਰਦੇ ਆ ਬਈ ਆਪਾਂ ਇਹਦਾ?
ਫੋਨ ਤੇ ਹੀ ਕਰ ਲਾਂਗੇ ਬਈ ਆਪਾਂ।
ਫੋਨ ਤੇ ਹੀ ਕਰਨਾ।
ਹਾਂ
ਤੇ ਨਾਲ ਇੱਕ ਆਹ ਵੱਛੀ ਆ, ਤੇ ਇਹਦੀ ਕੀ ਉਮਰ ਆ?
ਹਾਂ, ਵੱਛੀ ਆ ਬਈ। ਇਹਦੀ ਸੱਤ ਅੱਠ ਮਹੀਨੇ ਦੀ ਉਮਰ ਆ ਬਈ।
ਠੀਕ ਹੈ। ਤੇ ਮਾਂ ਦਾ ਰਿਕਾਰਡ ਪਤਾ ਦੁੱਧ ਇਹਦਾ?
ਹਾਂ, ਮਗਾ ਮਾਂ ਇਹਦੀ ਉਹ ਖੜੀ ਬਈ।
ਠੀਕ ਹੈ, ਉਹ ਮਾਂ ਠੀਕ ਠੀਕ ਬਾਈ ਤੇਈ ਕਿਲੋ ਸੀਗਾ।
ਹਾਂ, ਸੀਗਾ ਬਾਈ ਤੇਈ ਕਿਲੋ ਬਈ ਥੱਲੇ ਇਹਦੀ ਮਾਂ। ਹਾਂ
ਠੀਕ ਹੈ। ਤੇ ਇਹਦਾ ਵੀ ਫੋਨ ਤੇ ਹੀ ਹੈ।
ਹਾਂ, ਫੋਨ ਤੇ ਹੀ ਕਰ ਲਾਂਗੇ ਬਈ।
ਤੇ ਇਹ ਦੋ ਜੋੜੇ ਆ ਹੈ।
ਹਾਂ, ਇਹ ਜੋੜਾ ਬਈ ਪਸ਼ੂਆਂ ਦਾ।
ਠੀਕ ਹੈ, ਠੀਕ ਹੈ।
ਹਾਂ
ਤੇ ਜੇ ਜੇ ਬਈ ਤੁਸੀਂ ਇੱਕ ਦਾ ਇੱਕ ਇੱਕ ਦਾ ਮੁੱਲ ਕਰਨਾ ਹੈ ਤਾਂ ਉਸ ਹਿਸਾਬ ਨਾਲ ਤੁਹਾਡਾ ਮੁੱਲ ਹੋ ਜਾਊਗਾ, ਤੇ ਜੇ ਜੋੜਾ ਇਹਦਾ ਜੋੜੇ ਦਾ ਤੇ ਕੋਈ ਨਾਲ ਕੋਈ ਰੱਖੀ ਵੀ ਹੈ ਤੇ ਆਪਣੇ।
ਹਾਂ, ਆਹ ਕੁੱਤਾ ਫਰੀ ਦੇ ਦਾਂਗੇ ਬਈ ਆਪਾਂ ਉਹਨਾਂ ਨੂੰ ਜਿਹੜਾ ਜੋੜਾ ਲੈ ਕੇ ਜਾਊਗਾ।
ਠੀਕ ਹੈ, ਠੀਕ ਹੈ ਬਈ। ਆ ਤੁਸੀਂ ਲਾਇਬ੍ਰੇਰੀ ਕੁੱਤਾ ਦੇਖ ਸਕਦੇ ਆ।
ਲਾਇਬ੍ਰੇਰੀ ਕੁੱਤਾ ਹੈਗਾ। ਹਾਂ,
ਇਹ ਬਾਈਆਂ ਦਾ ਵੀ ਜੇ ਕੋਈ ਭਰਾ ਜੋੜਾ ਲੈ ਜਾਂਦਾ ਬਈ, ਨਾਲ ਕੱਟੀ ਤੇ ਵੱਛੀ ਦੋਨੇ ਖਰੀਦਦਾ ਤੇ ਉਹਦੇ ਨਾਲ ਬਈ ਆ ਲਾਇਬ੍ਰੇਰੀ ਕੁੱਤਾ ਤੁਸੀਂ ਦੇਖ ਸਕਦੇ ਆ, ਇਹ ਬਾਈਆਂ ਦਾ ਵੀ ਫ੍ਰੀ ਦੇਵਾਂਗੇ। ਤੇ ਬਾਈ ਜਲਦੀ ਆਪਦਾ ਫੋਨ ਨੰਬਰ ਤੇ ਐਡਰੈਸ ਦੱਸ ਦੀ ਕਰਦਾ।
ਆਪਣਾ ਬਈ ਤਾਬਾ ਪੱਤੀ ਚ ਘਰ ਹੈਗਾ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਠੀਕ ਹੈ,
ਫੋਨ ਨੰਬਰ ਹੈਗਾ ਚੁਰਾਨਵੇਂ ਸੱਤ ਅਠਾਸੀ ਸਤਾਸੀ ਦੋ ਬਿਆਸੀ ਬਈ।
ਠੀਕ ਹੈ।
ਹਾਂ।
ਬਾਈ ਦਾ ਵੀ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਗੱਲਬਾਤ ਕਰਨੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇਦਾਂ ਹੀ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ ਬਈ, ਇੰਨੇ ਨਾਲ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਜਿਹੜਾ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਜੁੜਿਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਇਦਾਂ ਹੀ ਮੇਰਾ ਭਰਾ ਵੀਡੀਓ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।